ਅਰੂਪ ਨਰਾਜ ਛੰਦ। ਭਭੱਜ ਭੀਤਨੋ ਪਟੰ ਤਤੱਜ ਭਰਥਨੋ ਭੁਅੰ। ਸੂਰਮੇ ਡਰ ਕੇ ਭੱਜ ਗਏ ਹਨ ਅਤੇ ਭਰਤ ਨੂੰ ਧਰਤੀ ਉੱਤੇ ਹੀ ਛੱਡ ਗਏ ਹਨ। ਗਿਰੰਤ ਲੁੱਥਤੰ ਉਠੰ ਰੁਰੋਧ ਰਾਘਵੰ ਤਟੰ। ਹੋਰ ਕਈ ਲੋਕਾਂ ਉੱਤੇ ਡਿੱਗਦੇ ਢਹਿੰਦੇ ਉੱਠ ਕੇ ਸ਼੍ਰੀ ਰਾਮ ਕੋਲ ਜਾ ਕੇ ਰੋਂਦੇ ਹਨ। ਜੂਝੇ ਸੋ ਭਰਾਤ ਭਰਥਨੋ ਸੁਨੰਤ ਜਾਨਕੀ ਪਤੰ। ਜਦ ਸੀਤਾ ਦੇ ਸੁਆਮੀ ਸ਼੍ਰੀ ਰਾਮ ਨੇ ਭਰਤ ਭਰਾ ਦਾ ਜੂਝਣਾ ਸੁਣਿਆ। ਭਪਾਤ ਭੂਮਨੋ ਤਲੰ ਅਪੀੜ ਪੀੜਤੰ ਦੁਖੰ। ਤਾਂ ਦੁੱਖ ਦੀ ਪੀੜ ਨਾਲ ਦੁਖੀ ਹੋ ਕੇ ਧਰਤੀ ਉੱਤੇ ਡਿੱਗ ਪਏ। ਸਸੱਜ ਜੋਧਨੰਗ ਜੁਧੀ ਸੋ ਕ੍ਰੋਧ ਬਦਨੋ ਬਰੰ। ਪ੍ਰਚੰਡ ਯੋਧਿਆਂ ਨੂੰ ਭਜਾ ਕੇ ਕ੍ਰੋਧ ਨਾਲ ਬਲਵਾਨਾਂ ਨੂੰ ਮਾਰਨ ਲਈ। ਤਤੱਜ ਜਗ ਮੰਡਲੰ ਅਦੰਡ ਦੰਡਨੋ ਨਰੰ। ਜਗਤ ਮੰਡਲ ਦੀ ਆਸ ਨੂੰ ਤਿਆਗ ਕੇ ਅਤੇ ਅਦੰਡ ਪੁਰਸ਼ਾਂ ਨੂੰ ਦੰਡ ਦੇਣ ਲਈ ਸ਼੍ਰੀ ਰਾਮ ਖੁਦ ਚੱਲ ਪਏ। ਸੋ ਗੱਜ ਬੱਜ ਬਾਜਣੋ ਉਠੰਤ ਭੈ ਧਰੀ ਸੁਰੰ। ਉਹਨਾਂ ਨਾਲ ਬੱਦਲਾਂ ਦੇ ਗੱਜਣ ਵਾਂਗ ਵਾਜੇ ਵੱਜਦੇ ਹਨ, ਜਿਨ੍ਹਾਂ ਤੋਂ ਡਰਾਉਣੀ ਸੁਰ ਨਿਕਲਦੀ ਹੈ। ਸਨੱਧ ਬੱਧ ਖੈ ਦਲੰ ਸਬੱਧ ਜੋਧਨੋ ਬਰੰ। ਸੈਨਾ ਨੂੰ ਸ਼ਸਤਰਬੱਧ ਕਰਕੇ ਸ੍ਰੇਸ਼ਟ ਯੋਧਿਆਂ ਨੂੰ ਮਾਰਨ ਲਈ ਚੱਲਦੇ ਹਨ। ਚਚੱਕ ਚਾਵੜੀ ਨਭੰ ਫਿਕੰਤ ਫਿੰਕਰੀ ਤਰੰ। ਆਕਾਸ਼ ਵਿੱਚ ਚੁੜੇਲਾਂ ਚੀਕਦੀਆਂ ਹਨ ਅਤੇ ਗਿੱਦੜੀਆਂ ਧਰਤੀ ਉੱਤੇ ਫਿਰਦੀਆਂ ਹਨ। ਭਕੰਤ ਮਾਸ ਹਾਰਣੰ ਭਵੰਤ ਜਵਾਲ ਦੁਰਗਦੰ। ਮਾਸਾਹਾਰੀ ਮਾਸ ਖਾ ਰਹੇ ਹਨ ਅਤੇ ਦੁਰਗਾ ਮੂੰਹ ਵਿੱਚੋਂ ਅੱਗ ਕੱਢ ਰਹੀ ਹੈ। ਪੁਅੰਤ ਪਾਰਬਤੀ ਸਿਰੰ ਨਚੰਤ ਈਸਨੋ ਰਣੰ। ਪਾਰਬਤੀ ਰੁੰਡ ਮਾਲਾ ਵਿੱਚ ਸੂਰਮਿਆਂ ਦੇ ਸਿਰ ਪਰੋਂਦੀ ਹੈ ਅਤੇ ਸ਼ਿਵ ਰਣ ਭੂਮੀ ਵਿੱਚ ਨਾਚ ਕਰ ਰਿਹਾ ਹੈ। ਭਕੰਤ ਭੂਤ ਪ੍ਰੇਤਨੋ ਬਕੰਤ ਬੀਰ ਬੈਤਲੰ। ਭੂਤ ਪ੍ਰੇਤ ਬੋਲਦੇ ਹਨ, ਬੈਤਾਲ ਬੀਰ ਬੜਕਾਂ ਮਾਰ ਰਹੇ ਹਨ। ਤਿਲਕਾ ਛੰਦ। ਜੁਟੇ ਵੀਰੰ। ਯੁੱਧ ਵਿੱਚ ਸੂਰਮੇ ਜੁਟ ਗਏ ਹਨ। ਛੁਟੇ ਤੀਰੰ। ਤੀਰ ਚੱਲਦੇ ਹਨ। ਫੁੱਟੇ ਅੰਗੰ। ਅੱਗ ਫੁੱਟ ਰਹੇ ਹਨ। ਟੁੱਟੇ ਤੰਗੰ। ਅਤੇ ਘੋੜਿਆਂ ਦੇ ਤੰਗ ਟੁੱਟ ਰਹੇ ਹਨ। ਭੱਗੇ ਵੀਰੰ। ਜਿਨ੍ਹਾਂ ਨੂੰ ਤੀਰ ਵੱਜ ਰਹੇ ਹਨ। ਲੱਗੇ ਤੀਰੰ। ਉਹ ਭੱਜੇ ਜਾ ਰਹੇ ਹਨ। ਭਿਖੇ ਰਾਵੰ। ਧਰਮ ਧਾਮ ਧਰਮੰ ਧਾਮੰ, ਸ਼੍ਰੀ ਰਾਮ ਵੇਖ ਰਹੇ ਹਨ। ਜੂਝੇ ਜੋਧੰ, ਯੋਧੇ ਜੂਝ ਰਹੇ ਹਨ। ਮਚੇ ਕ੍ਰੋਧੰ, ਕ੍ਰੋਧ ਨਾਲ ਮਚੇ ਹੋਏ ਹਨ। ਬਧੋ ਬਾਲੰ, ਅਤੇ ਕਹਿੰਦੇ ਹਨ ਬੰਨ੍ਹ ਲਵੋ ਦੋਨਾਂ ਬਾਲਕਾਂ ਨੂੰ। ਵੀਰ ਉਤਾਲੰ, ਹੇ ਵੀਰੋ ਛੇਤੀ ਹੀ। ਢੁਕੇ ਢੇਰ, ਫਿਰ ਨੇੜੇ ਆ ਢੁਕੇ ਹਨ। ਲੀਨੇ ਘੇਰ, ਘੇਰਾ ਪਾ ਲਿਆ ਹੈ। ਵੀਰੈ ਬਾਲ, ਦੋਵੇਂ ਬਾਲ ਸੂਰਮੇ ਜਿਉ ਦਵੈਕਾਲ, ਕਾਲ ਵਾਂਗ ਹਨ। ਤਜੀ ਕਾਣ, ਸੰਕੋਚ ਛੱਡ ਕੇ। ਮਾਰੇ ਬਾਣ, ਤੀਰ ਚਲਾ ਰਹੇ ਹਨ। ਡਿੱਗੇ ਵੀਰ, ਸੂਰਮੇ ਡਿੱਗ ਰਹੇ ਹਨ। ਭੱਗੇ ਧੀਰ, ਧੀਰਜ ਵਾਲੇ ਵੀ ਭੱਜ ਰਹੇ ਹਨ। ਕੱਟੇ ਅੰਗ, ਕਈਆਂ ਦੇ ਅੰਗ ਕੱਟੇ ਗਏ ਹਨ। ਡਿੱਗੇ ਜੰਗ, ਕਈ ਯੁੱਧ ਵਿੱਚ ਡਿੱਗੇ ਪਏ ਹਨ। ਸੁਧੰਗ ਸੂਰ, ਯੁੱਧ ਵਿੱਚ ਸੂਰਮਿਆਂ ਦੇ। ਭਿੰਨੇ ਨੂਰ, ਮੁਖੜੇ ਨੂਰ ਲਹੂ ਨਾਲ ਭਿੱਜੇ ਹੋਏ ਹਨ। ਲਖੈ ਨਾਹੇ, ਉਹ ਸਾਰੇ ਧਰਮ ਧਾਮ ਭੱਗੇ ਜਾਹੇ, ਸ਼੍ਰੀ ਰਾਮ ਨੂੰ ਛੱਡ ਕੇ। ਤਜੇ ਰਾਮ, ਭੱਜੇ ਜਾਂਦੇ ਹਨ। ਧਰਮੰ ਧਾਮ, ਅਤੇ ਪਿੱਛੇ ਨੂੰ ਨਹੀਂ ਵੇਖਦੇ। ਔਰੈ ਭੇਸ, ਹੋਰ ਭੇਸ ਬਦਲ ਕੇ। ਖੁੱਲੇ ਕੇਸ, ਕੇਸ ਖੁੱਲੇ ਛੱਡ ਕੇ। ਸ਼ਸਤਰੰ ਛੋਰ, ਸ਼ਸਤਰਾਂ ਨੂੰ ਛੱਡ ਕੇ। ਦੈ ਦੈ ਕੋਰ, ਭੇਟਾ ਕੋਰ ਵਜੋਂ ਭੱਜੇ ਜਾ ਰਹੇ ਹਨ। ਦੋਹਰਾ। ਦੂਹੂੰ ਦਿਸਨ ਜੋਧਾ ਹਰੈ, ਪਰਿਓ ਜੁਧ ਦੁਐ ਜਾਮ। ਦੋਹਾਂ ਪਾਸਿਆਂ ਤੋਂ ਸੂਰਮੇ ਮਾਰੇ ਗਏ, ਦੋ ਪਹਿਰ ਚੰਗਾ ਯੁੱਧ ਮਚਿਆ। ਜੂਝ ਸਕਲ ਸੈਨਾ ਗਈ, ਰਹਿ ਗਏ ਏਕਲ ਰਾਮ। ਸਾਰੀ ਸੈਨਾ ਮਾਰੀ ਗਈ, ਸ਼੍ਰੀ ਰਾਮ ਹੀ ਇਕੱਲੇ ਰਹਿ ਗਏ। ਤਿਹੂੰ ਭਰਾਤ ਬਿਨ ਭੈ ਹਨਿਓ, ਅਰ ਸਭ ਦਲੈ ਸੰਘਾਰ। ਜਿਨ੍ਹਾਂ ਨੇ ਨਿਡਰ ਹੋ ਕੇ ਤਿੰਨਾਂ ਭਰਾਵਾਂ ਨੂੰ ਮਾਰ ਦਿੱਤਾ ਅਤੇ ਸਾਰੀ ਸੈਨਾ ਨੂੰ ਸੰਘਾਰ ਦਿੱਤਾ। ਲਵ ਅਰ ਕੁਸ ਜੂਝਨ ਨਿਮਿਤ, ਲੀਨੋ ਰਾਮ ਹਕਾਰ। ਲਵ ਅਤੇ ਕੁਸ਼ ਉਹਨਾਂ ਦੋਨਾਂ ਭਰਾਵਾਂ ਨੇ ਸ਼੍ਰੀ ਰਾਮ ਨੂੰ ਯੁੱਧ ਲਈ ਵੰਗਾਰਿਆ। ਸੈਨਾ ਸਕਲ ਜੁਝਾਏ ਕੈ, ਕਤ ਬੈਠੇ ਝੱਪ ਜਾਏ। ਸਾਰੀ ਸੈਨਾ ਨੂੰ ਮਰਵਾ ਕੇ ਕਿੱਥੇ ਜਾ ਕੇ ਲੁਕੇ ਬੈਠੇ ਹੋ।
ਅਬ ਹਮ ਸੋ ਤੁਮ ਹੂੰ ਲਰੋ, ਸੁਨ ਸੁਨ ਕੌਸਲ ਰਾਏ। ਹੇ ਕੌਸ਼ਲ ਦੇਸ਼ ਦੇ ਰਾਜੇ ਸ਼੍ਰੀ ਰਾਮ, ਹੁਣ ਤੁਸੀਂ ਆਪ ਆ ਕੇ ਸਾਡੇ ਨਾਲ ਯੁੱਧ ਕਰੋ। ਨਿਰਖ ਬਾਲ ਨਿਜ ਰੂਪ, ਪ੍ਰਭ ਕਹੇ ਬੈਨ ਮੁਸਕਾਏ। ਸ਼੍ਰੀ ਰਾਮ ਨੇ ਬਾਲਕਾਂ ਨੂੰ ਆਪਣੇ ਮੁਹਾਦਰੇ ਵਾਲਾ ਵੇਖ ਕੇ ਹੱਸ ਕੇ ਬਚਨ ਕਿਹਾ। ਕਵਨ ਤਾਤ ਬਾਲਕ ਤੁਮੈ, ਕਵਨ ਤਿਹਾਰੀ ਮਾਏ। ਹੇ ਬਾਲਕੋ, ਤੁਹਾਡਾ ਪਿਤਾ ਕੌਣ ਹੈ ਅਤੇ ਤੁਹਾਡੀ ਮਾਤਾ ਕੌਣ ਹੈ? ਅਰਕਾ ਛੰਦ। ਮਿਥਲਾਪੁਰ ਰਾਜਾ। ਮਿਥਲਾ ਸ਼ਹਿਰ। ਜਨਕ ਸੁਭਾਜਾ। ਸ਼ੋਭਾਸ਼ਾਲੀ ਰਾਜੇ ਜਨਕ। ਤਹ ਸਿਸ ਸੀਤਾ। ਦੀ ਬਹੁਤ ਸ਼ੋਭਾਸ਼ਾਲੀ ਅਤ ਸੁਭ ਗੀਤਾ ਪੁੱਤਰੀ ਸੀਤਾ ਹੈ। ਸੋ ਬਨ ਆਏ। ਉਹ ਬਣ ਵਿੱਚ ਆਈ ਹੈ। ਤਹ ਹਮ ਜਾਏ। ਉਸ ਨੇ ਸਾਨੂੰ ਜਨਮ ਦਿੱਤਾ ਹੈ। ਹੈ ਦੋਏ ਭਾਈ। ਅਸੀਂ ਦੋਵੇਂ ਭਰਾ ਹਾਂ। ਸੁਨ ਰਘੁਰਾਈ। ਹੇ ਰਘੂਕੁਲ ਦੇ ਰਾਜੇ, ਸੁਣ ਲਵੋ। ਸੁਨ ਸੀ ਰਾਣੀ। ਸੀਤਾ ਰਾਣੀ ਦੇ ਪੁੱਤਰ ਹੋਣ ਦੀ ਗੱਲ ਸੁਣ ਕੇ ਰਘੁਬਰ ਜਾਨੀ। ਰਾਮ ਜਾਣ ਗਏ। ਚਿੱਤ ਪਹਿਚਾਨੀ। ਚਿੱਤ ਵਿੱਚ ਉਹਨਾਂ ਨੂੰ ਪਛਾਣ ਲਿਆ। ਮੁਖ ਨਾ ਬਖਾਨੀ। ਪਰ ਮੂੰਹੋਂ ਕੋਈ ਗੱਲ ਨਾ ਆਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।